ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰੇਸ਼ਮ ਸਿੱਧੂ, ਤੁਸੀਂ ਦੇਖ ਰਹੇ ਹੋ KL FAST NEWS। ਅੱਜ ਪਹੁੰਚੇ ਹਾਂ ਪਿੰਡ ਪੰਨੀਵਾਲਾ ਰੁਲਦੂ, ਜਿੱਥੇ ਬਾਬਾ ਰਾਮਗਿਰ ਜੀ ਮਹਾਰਾਜ ਜੀ ਦੀ ਸਮਾਧੀ ਬਣੀ ਹੋਈ ਆ। ਤੁਹਾਨੂੰ ਦਿਖਾ ਦਈਏ ਕਿ ਹਰ ਸਾਲ ਸਵਾਮੀ ਬਾਬਾ ਰਾਮਗਿਰ ਜੀ ਮਹਾਰਾਜ ਜੀ ਦੀ ਯਾਦ ਨੂੰ ਸਮਰਪਿਤ ਅਖੰਡ ਪਾਠ ਦੇ ਭੋਗ ਪਾਏ ਜਾਂਦੇ ਆ। ਤੁਹਾਨੂੰ ਦੱਸ ਦਈਏ ਕਿ 30 ਸਤੰਬਰ ਨੂੰ ਇੱਥੇ ਸ਼੍ਰੀ ਅਖੰਡ ਪਾਠ ਸਾਹਿਬ ਦਾ ਪ੍ਰਕਾਸ਼ ਕੀਤਾ ਗਿਆ ਸੀ ਔਰ ਅੱਜ 2 ਅਕਤੂਬਰ ਨੂੰ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਆ। ਔਰ ਇਹ ਤਸਵੀਰਾਂ ਦਿਖਾ ਦਈਏ ਤੁਹਾਨੂੰ, ਬੜੀ ਸ਼ਰਧਾ ਨਾਲ ਇੱਥੇ ਲੋਕ ਮੱਥਾ ਟੇਕਦੇ ਆ। ਪੂਰੇ ਪਿੰਡ ਦੇ ਲੋਕ ਇੱਥੇ ਜਿਹੜੇ ਮੱਥਾ ਟੇਕਦੇ ਆ ਔਰ ਦੂਰ ਦਰਾਡੇ ਤੋਂ ਵੀ ਕਾਫੀ ਸੰਗਤਾਂ ਪਹੁੰਚਦੀਆਂ। ਇੱਥੇ ਬਾਬਾ ਜੀ ਦੀ ਸਮਾਧ ਬਾਰੇ ਦੱਸ ਦਈਏ, ਬਾਬਾ ਰਾਮਗਿਰ ਜੀ ਮਹਾਰਾਜ ਜੀ ਦੀ ਸਮਾਧ ਬਣੀ ਹੋਈ ਆ। ਦੱਸਿਆ ਜਾਂਦਾ ਕਿ ਇਸ ਇਲਾਕੇ ਦੇ ਵਿੱਚ ਪਹਿਲਾਂ ਰੋਹੀ ਬਿਆਬਾਨ ਹੁੰਦੇ ਸੀ, ਝਾੜੀਆਂ, ਟਿੱਬੇ, ਜੰਗਲ ਹੁੰਦੇ ਸੀ, ਤਾਂ ਉਸ ਟਾਈਮ ਬਾਬਾ ਜੀ ਇੱਥੇ ਰਹਿ ਕੇ ਭਗਤੀ ਕਰਦੇ ਹੁੰਦੇ ਸੀ ਤੇ ਕਾਫੀ ਦੂਰ ਦੂਰ ਤੱਕ ਉਹਨਾਂ ਦੀ ਸ਼ਰਧਾ ਸੀ, ਲੋਕ ਬੜੀ ਦੂਰ ਦੂਰ ਆਉਂਦੇ ਸੀ। ਤੇ ਕਿਹਾ ਜਾਂਦਾ ਕਿ ਜਿਹੜੀ ਉਹ ਗੱਲ ਭਵਿੱਖ ਦੀ ਉਹ ਪਹਿਲਾਂ ਹੀ ਕਹਿ ਦਿੰਦੇ ਸੀ ਤੇ ਉਹ ਕਈ ਸਾਲਾਂ ਬਾਅਦ ਲੋਕਾਂ ਨੂੰ ਪਤਾ ਲੱਗਿਆ ਕਿ ਬਾਬਾ ਜੀ ਨੇ ਇਹ ਬਚਨ ਕੀਤੇ ਸੀ ਤੇ ਉਹ ਇਹ ਇੱਥੇ ਸਿੱਧ ਹੋਏ ਆ। ਤੇ ਲੋਕਾਂ ਵੱਲੋਂ ਬੜੀ ਸ਼ਰਧਾ ਨਾਲ ਮੱਥਾ ਟੇਕਿਆ ਜਾਂਦਾ ਤੇ ਸੁੱਖਾਂ ਪੂਰੀਆਂ ਹੁੰਦੀਆਂ। ਔਰ ਇਸ ਦੇ ਨਾਲ ਤੁਹਾਨੂੰ ਦੱਸ ਦਈਏ ਕਿ
1949 ਚ ਬਾਬਾ ਜੀ ਨੇ ਸਮਾਧੀ ਲੈ ਲਈ ਸੀ, ਜਿਸ ਤੋਂ ਬਾਅਦ 1951-52 ਚ ਇੱਥੇ ਬਾਬਾ ਜੀ ਦੀ ਸਮਾਧ ਬਣਾਈ ਗਈ ਸੀ।
ਉਸ ਤੋਂ ਬਾਅਦ ਬਾਬਾ ਜੀ ਦੇ ਇੱਥੇ ਬੜੀ ਦੂਰ ਦੂਰ ਤੱਕ ਸ਼ਰਧਾ ਬਣੀ ਹੋਈ ਹੈ। ਔਰ ਅੱਜ ਅਖੰਡ ਪਾਠ ਸਾਹਿਬ ਦੇ ਭੋਗ ਦੇ ਦੌਰਾਨ ਕਈ ਰਾਜਨੀਤਿਕ ਹਸਤੀਆਂ ਨੇ ਵੀ ਇੱਥੇ ਪਹੁੰਚ ਕੇ ਸ਼ਰਧਾ ਨਾਲ ਮੱਥਾ ਟੇਕਿਆ ਔਰ ਦਿਗਵਿਜੇ ਸਿੰਘ ਚੌਟਾਲਾ ਦੀ ਪਤਨੀ ਲਗਨ ਚੌਟਾਲਾ ਵੀ ਆਪਣੀ ਟੀਮ ਸਮੇਤ ਪਹੁੰਚੇ ਸੀ, ਉਹਨਾਂ ਨੇ ਵੀ ਮੱਥਾ ਟੇਕਿਆ। ਹੋਰ ਵੀ ਅਲੱਗ-ਅਲੱਗ ਪਾਰਟੀਆਂ ਦੇ ਨੁਮਾਇੰਦੇ ਇੱਥੇ ਪਹੁੰਚ ਕੇ ਅੱਜ ਨਤਮਸਤਕ ਹੋਏ ਆ ਤੇ ਪਹੁੰਚੀ ਹੋਈ ਸੰਗਤ ਲਈ ਵਿਸ਼ੇਸ਼ ਤੌਰ ਤੇ ਲੰਗਰ ਦੀ ਜਿਹੜੀ ਪ੍ਰਬੰਧ ਕੀਤਾ ਗਿਆ ਸੀ ਔਰ ਕਮੇਟੀ ਵੱਲੋਂ ਲੰਗਰਾਂ ਦੀ ਸੇਵਾ ਕੀਤੀ ਗਈ। ਬੜੀ ਸ਼ਰਧਾ ਨਾਲ ਇੱਥੇ ਔਰਤਾਂ ਵੱਲੋਂ ਲੰਗਰ ਤਿਆਰ ਕੀਤਾ ਗਿਆ। ਤਾਂ ਇੱਕ ਵਾਰ ਫਿਰ ਦੱਸ ਦਈਏ ਤੁਹਾਨੂੰ, ਡੇਰੇ ਦੀ ਕਾਫੀ ਵੱਡੀ ਮਾਨਤਾ ਹੈ। ਤਸਵੀਰਾਂ ਦੇ ਵਿੱਚ ਦਿਖਾ ਦਈਏ ਤੁਹਾਨੂੰ, ਇਹ ਬਾਬਾ ਜੀ ਦੀ ਸਮਾਧੀ ਦੇ ਤਸਵੀਰਾਂ ਵਿੱਚ ਦਿਖਾ ਦਈਏ। ਬੜੀ ਸ਼ਰਧਾ ਨਾਲ ਇੱਥੇ ਲੋਕ ਪਹੁੰਚ ਕੇ ਮੱਥਾ ਟੇਕਦੇ ਆ ਔਰ ਹਰ ਸਾਲ ਹੈ ਜਿਹੜਾ ਅਖੰਡ ਪਾਠ ਦੇ ਭੋਗ ਪਾਏ ਜਾਂਦੇ ਆ। ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਔਰ ਹੋਰ ਤਸਵੀਰਾਂ ਤੁਹਾਨੂੰ ਇਸ ਸਮਾਗਮ ਦੀਆਂ ਦਿਖਾ ਦਈਏ। ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਪ੍ਰੈਸ ਜ਼ਰੂਰ ਕਰ ਦਿਓ। ਬਹੁਤ ਬਹੁਤ ਧੰਨਵਾਦ।
ਸਾਡੇ ਇੱਥੇ ਸੰਤ ਬਾਬਾ ਰਾਮਗਿਰ ਜੀ ਦੀ ਸਮਾਧ 'ਤੇ ਉਹਨਾਂ ਦੀ ਸਾਲਾਨਾ ਬਰਸੀ ਸੀ। 1949 'ਚ ਉਹਨਾਂ ਨੇ ਚੋਲਾ ਛੱਡਿਆ ਸੀਗਾ ਅਤੇ ਇਹ ਜਿਹੜੀ ਸਮਾਧੀ ਬਣੀ ਹੋਈ ਹੈ ਬਾਬਾ ਰਾਮਗਿਰ ਜੀ ਦੀ, ਇਹ 50-51 'ਚ ਬਣੀ ਹੈ। ਮਹਾਨ ਫਕੀਰ ਸੀਗੇ ਉਹ, ਸੱਚਖੰਡ ਵਾਸੀ ਬਾਬਾ ਰਾਮਗਿਰ ਸੂਰਜ ਦੇ ਉਪਾਸ਼ਕ ਸੀਗੇ। ਬਜ਼ੁਰਗ ਦੱਸਦੇ ਹੈ ਕਿ ਉਹਨਾਂ ਨੇ 2 ਮਹੀਨੇ ਤਰਾਟਕ ਕਰਨਾ ਹੁੰਦਾ ਸੀਗਾ। ਇੱਕ ਉਦਾਸੀ ਮੱਤ 'ਚ ਤਰਾਟਕ ਭਗਤੀ ਹੈਗੀ ਆ, ਉਹਦੇ ਤਹਿਤ ਉਹ ਹਾੜ੍ਹ ਅਤੇ ਜੇਠ 2 ਮਹੀਨੇ ਲਗਾਤਾਰ ਸੂਰਜ ਬੰਨੀ ਦੇਖਦੇ ਸੀਗੇ ਅਤੇ ਸੂਰਜ ਬੰਨੀ ਦੇਖ ਕੇ ਉਹ ਸਵੇਰ ਤੋਂ ਲੈ ਕੇ ਸ਼ਾਮ ਤੱਕ ਦੇਖਦੇ, ਫਿਰ ਆਪਦੀ ਉਹ ਜਿਹੜੀ ਸੀ ਸਮਾਧੀ ਖੋਲ੍ਹਦੇ ਸੀ। ਇਹ ਸਿਲਸਿਲਾ ਲਗਾਤਾਰ 2 ਮਹੀਨੇ ਚੱਲਦਾ ਰਹਿੰਦਾ ਸੀਗਾ ਅਤੇ ਉਸ ਤੋਂ ਬਾਅਦ ਉਹਨਾਂ ਨੇ ਜਿਹੜਾ ਆਪਦੇ ਭਗਤੀ ਕੀਤੀ, ਇੱਥੇ ਸਮਾਧੀ ਲਈ। ਹੁਣ ਸਮਾਧੀ 'ਤੇ ਹਜ਼ਾਰਾਂ ਦੀ ਗਿਣਤੀ 'ਚ ਲੋਕ ਹਰ ਮਹੀਨੇ ਇੱਥੇ ਮੱਥਾ ਟੇਕਣ ਆਉਂਦੇ ਆ ਅਤੇ ਆਪਦੀਆਂ ਜਿਹੜੀਆਂ ਮੁਰਾਦਾਂ ਪੂਰੀਆਂ ਹੋਣ 'ਤੇ ਸੁੱਖ ਵੰਡ ਕੇ ਜਾਂਦੇ ਆ ਅਤੇ ਪੁੱਤਰ ਹੋਣ 'ਤੇ ਇੱਥੇ ਨਿੰਮ ਬੰਨ੍ਹ ਕੇ ਜਾਂਦੇ ਆ। ਇਸ ਤਰ੍ਹਾਂ ਦਾ ਜਿਹੜਾ ਹੈਗਾ ਲੋਕਾਂ ਦਾ ਮੱਤ ਹੈ ਕਿ ਜਿਹੜਾ ਵੀ ਬੰਦਾ ਇੱਥੇ ਸੁੱਖਣਾ ਸੁੱਖਦਾ, ਉਹਦੀ ਜ਼ਰੂਰ ਪੂਰੀ ਹੁੰਦੀ ਹੈ।